ਇਦਾਂ ਦੇ ਪਾਪ ਕੀਤੇ ਹੋਏ ਨੇ, ਕੀਤੇ ਬਾਦਸ਼ਾਹ ਦੇ ਵੀ ਨੇ। ਕਹਿੰਦੇ ਇਦਾਂ ਦੇ ਕੀਤੇ ਪਾਪਾਂ ਦੀ ਸਜ਼ਾ ਤਾਂ ਇਹਨਾਂ ਨੂੰ ਦੇਣੀ ਬਣਦੀ ਹੈ।
ਇਮ ਕਹਿ ਨਰ ਪੁਨ ਔਰ ਪਠਾਇਓ।
ਕਹਿੰਦੇ ਇਸ ਤਰ੍ਹਾਂ ਕਹਿ ਕੇ ਹੋਰ ਬੰਦਿਆਂ ਨੂੰ ਭੇਜਿਆ ਜਾਵੇ।
ਚੰਦ ਸਦਨ ਕਿਉ ਬਿਲਮ ਲਗਾਇਓ।
ਕਹਿੰਦੇ ਉਸ ਨੂੰ ਕਹਿਣਾ ਕਰੋ ਕਿ ਛੇਤੀ ਪਤਾ ਕਰੋ, ਚੰਦੂ ਨੇ ਇੰਨੀ ਦੇਰ ਕਿਉਂ ਲਾ ਦਿੱਤੀ ਹੈ।
ਆਨੋ ਸ਼ੀਘਰ ਗਇਓ ਤਬ ਤਾਏ।
ਉਸ ਨੂੰ ਜਲਦੀ ਜਲਦੀ ਲੈ ਕੇ ਆਵੋ।
ਉਠ ਦੀਵਾਨ ਕਿਉ ਬੈਠੋ ਆਏ।
ਕਹਿੰਦੇ ਦੇਖੋ ਵੀ ਉਸ ਨੂੰ ਜਲਦੀ ਲੈ ਕੇ ਆਵੋ। ਸੇਵਕ ਭੱਜਦਾ ਚਲਾ ਗਿਆ। ਹੁਣ ਜਦੋਂ ਸੇਵਕ ਭੱਜਦਾ ਭੱਜਦਾ ਗਿਆ ਨਾ, ਜਾ ਕੇ ਚੰਦੂ ਨੂੰ ਕਹਿਣਾ ਕੀਤਾ ਹੈ।
ਸ਼ਾਹ ਯਾਦ ਕਰ ਬਾਰੰਬਾਰੀ।
ਹੁਣ ਜਾ ਕੇ ਜਦੋਂ ਕਿਹਾ ਨਾ, ਦੀਵਾਨ ਉਠੋ, ਜਦੋਂ ਇਦਾਂ ਦੀ ਬੇਨਤੀ ਕੀਤੀ ਵੀ ਆਵਾਜ਼ ਮਾਰੀ ਨਾ, ਤੇ ਫਿਰ ਉਸਨੇ ਇੱਥੇ ਆ ਕੇ ਜਲਦੀ ਜਲਦੀ ਉਹਨੇ ਉੱਠਣਾ ਕੀਤਾ। ਚੰਦੂ ਜਿਹੜਾ ਸੀ ਸਾਹਮਣੇ ਬੈਠਾ ਸੀ, ਉਹ ਜਿਹੜਾ ਹੈਰਾਨ ਰਹਿ ਗਿਆ।
ਹੈ ਕੇ ਨਹੀਂ ਦੇਹੁ ਅਰਜ਼ ਗੁਜ਼ਾਰੀ।
ਕਹਿੰਦੇ ਵੀ ਇੱਥੇ ਆ ਕੇ ਕਿਉਂ ਬੈਠੇ ਹੋ? ਬਾਦਸ਼ਾਹ ਨੂੰ ਆਪ ਨੂੰ ਵਾਰ-ਵਾਰ ਯਾਦ ਕਰ ਰਹੇ ਨੇ। ਜਲਦੀ ਆ ਕੇ ਉਹਨਾਂ ਦੇ ਕੋਲ ਉਹਨਾਂ ਨੂੰ ਆਪਣੀ ਜਿਹੜੀ ਇਹ ਬੇਨਤੀ ਦੱਸਣਾ ਕਰੋ।
ਦੇਖਿਓ ਨਰ ਜਬ ਦੂਤੀਯ ਪਠਾਇਓ।
ਹੁਣ ਜਦੋਂ ਬਚਨ ਕੀਤਾ, ਕਹਿੰਦੇ ਵੀ ਚੰਦੂ ਨੇ ਜਦ ਵੇਖਿਆ ਕਿ ਦੂਸਰਾ ਆਦਮੀ ਭੇਜ ਦਿੱਤਾ ਹੈ। ਵਾਰ-ਵਾਰ ਭੇਜਣ ਦਾ ਮਤਲਬ ਇਹ ਹੈ ਕਿ ਬਹੁਤ ਕਾਹਲੀ ਦੇ ਵਿੱਚ ਨੇ, ਕੋਈ ਨਾ ਕੋਈ ਇਹ ਨਿਰਣਾ ਲੈ ਲੈਣਗੇ।
ਚਿੰਤਾ ਬਸੀ ਤਰਾਸ ਕਛ ਪਾਇਓ।
ਕਹਿੰਦੇ ਤਾਂ ਉਹ ਚਿੰਤਤ ਹੋ ਕੇ, ਚਿੰਤਾਵਾਨ ਹੋ ਕੇ ਕੁਝ ਡਰ ਉਹਨੇ ਅਨੁਭਵ ਕੀਤਾ। ਚੰਦੂ ਦੇ ਮਨ ਦੇ ਅੰਦਰ ਡਰ ਪੈਦਾ ਹੋ ਗਿਆ।
ਘਰ ਤੇ ਚਲਿਓ ਸ਼ੀਘਰਤਾ ਧਰੀ।
ਕਹਿੰਦੇ ਬੜੀ ਛੇਤੀ ਫਿਰ ਘਰ ਤੋਂ ਉਹਨੇ ਚਾਲਾ ਪਾ ਦਿੱਤਾ।
ਅਟਕ ਬਸਤਰ ਤੇ ਗਿਆ ਗਿਰੀ।
ਕਹਿੰਦੇ ਕਿਸੇ ਵਸਤਰ ਨਾਲ ਅਟਕ ਕੇ ਡਿੱਗ ਪਿਆ ਚੰਦੂ, ਕਿਉਂਕਿ ਪਾਪੀ ਜਿਹੜਾ ਹੈ, ਬੜਾ ਵਹਿਮ ਕਰਦਾ ਹੈ। ਜਿਹੜਾ ਵਹਿਮੀ ਬੰਦਾ ਹੁੰਦਾ ਹੈ ਨਾ, ਉਹਨੂੰ ਜਿਵੇਂ ਕਿਵੇਂ ਥੋੜਾ ਜਿਹਾ ਵੀ ਵਹਿਮ ਪਾ ਦਿਓ, ਘਰ ਤੋਂ ਬਾਹਰ ਨਹੀਂ ਨਿਕਲਦਾ। ਕਹਿੰਦੇ ਚੰਦੂ ਜਿਹੜਾ ਕੱਪੜੇ ਦੇ ਨਾਲ, ਕਿਸੇ ਮੰਜੇ ਦੇ ਨਾਲ, ਕਿਸੇ ਦੇ ਚੀਜ਼ ਦੇ ਨਾਲ ਅਟਕ ਕੇ ਡਿੱਗ ਪਿਆ।
ਸਨਮੁਖ ਛੀਂਕ ਬਾਮ ਫਰਕਾ।
ਕਹਿੰਦੇ ਸਾਹਮਣੇ ਕਿਸੇ ਨੇ ਛਿੱਕ ਮਾਰ ਦਿੱਤੀ ਤੇ ਕਹਿੰਦੇ ਖੱਬੀ ਅੱਖ ਵੀ ਫਰਕੀ ਹੈ।
ਜਾਤੇ ਅਚਾਨਕ ਉਰ ਲਗ ਤਰਕਾ।
ਕਹਿੰਦੇ ਫਿਰ ਉਹਨੂੰ ਉਹਦਾ ਦਿਲ ਧੜਕਿਆ। ਜਦੋਂ ਧੜਕਣ ਉਹਦੀ ਥੋੜ੍ਹੀ ਜਿਹੀ ਵਧੀ ਨਾ, ਤੇ ਉਹਦੇ ਅੰਦਰ ਡਰ ਪੈਦਾ ਹੋ ਗਿਆ।
ਸ਼ਾਹ ਨਿਕਟ ਤੁਰਨ ਚਲ ਗਇਓ।
ਕਹਿੰਦੇ ਝੱਟ ਚੱਲ ਕੇ ਬਾਦਸ਼ਾਹ ਦੇ ਪਾਸ ਪਹੁੰਚ ਗਿਆ।
ਗੁਰ ਬੈਠੇ ਦਿਖ ਦੁਖ ਅਤ ਭਇਓ।
ਹੁਣ ਕਹਿੰਦੇ ਜਦੋਂ ਗੁਰੂ ਨੂੰ ਸਾਹਮਣੇ ਵੇਖਿਆ ਨਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ, ਕਹਿੰਦੇ ਇੱਕ ਵਾਰ ਤਾਂ ਰੋਂਗਟੇ ਖੜੇ ਹੋ, ਕਹਿੰਦੇ ਰੌਂਗਟੇ ਖੜੇ ਹੋ ਗਏ ਵੀ ਸਾਹਮਣੇ ਗੁਰੂ ਸਾਹਿਬ ਬੈਠੇ, ਡਰ ਗਿਆ ਬੜਾ, ਉਹਦਾ ਦਿਲ ਧੜਕਣ ਉਹਦੀ ਤੇਜ਼ ਹੋ ਗਈ। ਕਹਿੰਦੇ ਸਾਹਮਣੇ ਗੁਰੂ ਹਰਗੋਬਿੰਦ ਪਾਤਸ਼ਾਹ ਬੈਠੇ ਤੇ ਅੰਦਰ ਇੰਨਾ ਡਰ ਪੈਦਾ ਹੋ ਗਿਆ, ਡਰ ਕੇ ਜਿਹੜਾ ਉਹਦੀ ਦਿਲ ਦੀ ਧੜਕਣ ਹੈ ਵੱਧ ਗਈ ਹੈ।
ਹਾਥ ਜੋਰ ਬੋਲਿਓ ਢਿਗ ਸ਼ਾਹੂ।
ਪਰ ਕਹਿੰਦੇ ਕਿ ਉਹ ਹੱਥ ਜੋੜ ਕੇ ਚੰਦੂ ਬਾਦਸ਼ਾਹ ਨੂੰ ਬੋਲਿਆ ਹੈ।
ਮਣਕੇ ਹੁਤੇ ਮੋਰ ਘਰ ਮਾਹੂ।
ਕਹਿੰਦੇ ਮੇਰੇ ਘਰ ਵਿੱਚ ਉਹ ਮਾਲਾ ਦੇ ਮਣਕੇ ਸਨ।
ਰਹੇ ਖੋਜ ਸੋ ਅਬ ਨ ਪਾਏ।
ਕਹਿੰਦੇ ਖੋਜ ਤਾਂ ਕੀਤੀ, ਬਹੁਤ ਸਮਾਂ ਲਾਇਆ ਮੈਂ ਲੱਭਣ ਲਈ, ਇਹ ਨਾ ਹੁਣ ਸੋਚਿਓ ਕਿ ਮੈਂ ਸਮਾਂ ਨਹੀਂ ਲਾਇਆ। ਘਰ ਜਾ ਕੇ ਮੈਂ ਆਪਣੇ ਦਾਸਾਂ ਨੂੰ ਕਿਹਾ, ਕਈ ਆਦਮੀ ਲਾਏ ਤੇ ਕਈਆਂ ਨੂੰ ਮੈਂ ਕਹਿਣਾ ਕੀਤਾ ਵੀ ਜਿੱਥੇ ਕਿਤੇ ਵੀ ਘਰ ਦੇ ਅੰਦਰ ਜਗ੍ਹਾ ਦਿਸਦੀ ਉਹ ਮਾਲਾ ਦੇ ਮਣਕੇ ਲੱਭਣਾ ਕਰੋ। ਕਹਿੰਦੇ ਮੈਂ ਦੇਖੇ ਪਰ ਹੁਣ ਉਹ ਕਿਤੇ ਮਿਲ ਨਹੀਂ ਪਾ ਰਹੇ।
ਪੁਨ ਨਰ ਬ੍ਰਿੰਦ ਬਜ਼ਾਰ ਪਠਾਏ।
ਕਹਿੰਦੇ ਫਿਰ ਮੈਂ ਇੱਕ ਜਿਹੜਾ ਕੰਮ ਕੀਤਾ, ਮੈਂ ਆਪਣੇ ਸਾਰੇ ਆਦਮੀ ਬਾਹਰ ਭੇਜ ਦਿੱਤੇ ਹਨ।
ਖੋਜ ਰਹੇ ਨਾ ਕਿਤਹੂੰ ਪਾਏ।
ਕਹਿੰਦਾ ਮੈਂ ਆਪਣੇ ਆਦਮੀਆਂ ਨੂੰ ਭੇਜਿਆ, ਉਹ ਹੁਣ ਲੱਭ ਰਹੇ ਨੇ, ਕੁਝ ਕੁ ਸਮਾਂ ਲੱਗੇਗਾ ਉੱਦਾਂ ਦੇ ਮਣਕੇ ਲੱਭ ਜਾਣ।
ਸਭ ਥਲ ਤੇ ਛੂਛੇ ਨਰ ਆਏ।
ਕਹਿੰਦੇ ਮੈਂ ਵੈਸੇ ਕੋਈ ਜਗ੍ਹਾ ਨਹੀਂ ਛੱਡੀ, ਸਾਰੀਆਂ ਜਗ੍ਹਾ ਤੇ ਮੈਂ ਭੱਜ ਦੌੜ ਕਰਕੇ ਵੇਖ ਲਈ, ਪਰ ਉਹ ਮਾਲਾ ਦੇ ਮਣਕੇ ਮਿਲ ਨਹੀਂ ਪਾਏ।
ਅਬ ਜੇ ਦੇਰ ਕਰੋ ਦਿਨ ਕੋਏ।
ਕਹਿੰਦੇ ਹੁਣ ਸਮਾਂ ਉਹ ਆ ਗਿਆ ਹੈ ਵੀ ਮੈਂ ਆਪਣੇ ਆਦਮੀ ਵੀ ਭੇਜੇ, ਉਹ ਵੀ ਵਾਪਸ ਚਲੇ ਆ ਰਹੇ ਨੇ। ਉਹਨਾਂ ਪਾਸ ਵੀ ਕੁਝ ਵੀ ਕਹਿੰਦੇ ਜਾ ਕੇ ਮੰਗ ਕੀਤੀ ਵੀ ਕਿਸੇ ਵੀ ਕੀਮਤ ਤੇ ਸਾਨੂੰ ਇੱਦਾਂ ਦੇ ਮਣਕੇ ਮਿਲ ਜਾਣ, ਉਹ ਮਿਲ ਨਹੀਂ ਰਹੇ। ਕਹਿੰਦੇ ਹੁਣ ਕੀ ਕਰੋ, ਕੁਝ ਕੁ ਸਮਾਂ ਕੁਝ ਕੁ ਦਿਨ ਹੋਰ ਸਾਨੂੰ ਦੇ ਦਵੋ।
ਆਨੈ ਖੋਜ ਨਗਰ ਜਿਸ ਹੋਏ।
ਕਹਿੰਦੇ ਵੀ ਜਿਸ ਵੀ ਨਗਰ ਵਿੱਚ ਹੋਣਗੇ ਮੈਂ ਲੱਭ ਕੇ ਲਿਆ ਦਵਾਂਗਾ।
ਇਮ ਕਹਿ ਚੰਦੂ ਤੁਸ਼ਨ ਹੋਇਓ।
ਕਹਿੰਦੇ ਇਸ ਤਰ੍ਹਾਂ ਕਹਿ ਕੇ ਚੰਦੂ ਚੁੱਪ ਕਰ ਗਿਆ।
ਸ਼ਾਹ ਬਦਨ ਗੁਰ ਕੋ ਤਬ ਜੋਇਓ।
ਹੁਣ ਬਾਦਸ਼ਾਹ ਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਮੁਖ ਵੱਲ ਵੇਖਿਆ।
ਵੀ ਸਤਿਗੁਰੂ ਸਾਡੀ ਗੱਲਬਾਤ ਸੁਣ ਰਹੇ ਹੈ, ਦੇਖੀਏ ਵੀ ਸਤਿਗੁਰੂ ਦਾ ਕੀ ਰਿਐਕਸ਼ਨ ਹੈ, ਗੁਰੂ ਪਾਤਸ਼ਾਹ ਜੀ ਕੀ ਕਹਿੰਦੇ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਵੱਲ ਤੱਕਣਾ ਕੀਤਾ ਹੈ।
ਰਿਸ ਕੁਛ ਕਹਿਓ ਬਿਖੋ ਇਤ ਕਹਾ।
ਹੁਣ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਗੁੱਸੇ ਵਿੱਚ ਆ ਕੇ ਕੁਝ ਕਿਹਾ ਹੈ।
ਪ੍ਰਭੂ ਦਰਗਾਹ ਏਕ ਸਮ ਜਹਾਂ।
ਕਹਿੰਦੇ ਇੱਥੇ ਕੀ ਵੇਖਦੇ ਹੋ, ਪ੍ਰਭੂ ਦੀ ਦਰਗਾਹ ਵਿੱਚ ਸਭ ਇੱਕ ਸਮਾਨ ਹਨ।
ਬਦਲਾ ਪਿਤ ਕੋ ਲੇਵੈ ਤਹਾਂ।
ਹੁਣ ਕਹਿੰਦੇ ਇਹ ਨਾ ਕਵੀਂ ਕਿ ਤੇਰੇ ਤੋਂ ਬਦਲਾ ਨਹੀਂ ਲਿਆ ਜਾਏਗਾ, ਮੈਂ ਆਪਣੇ ਪਿਤਾ ਦਾ ਬਦਲਾ ਉੱਥੇ ਦਰਗਾਹ ਵਿੱਚ ਜਾ ਕੇ ਲਵਾਂਗਾ।
ਨਰਕ ਸਜ਼ਾਏ ਪਾਪੀਆਂ ਮਹਾ।
ਕਹਿੰਦੇ ਜਿੱਥੇ ਪਾਪੀਆਂ ਨੂੰ ਨਰਕਾਂ ਦੀ ਸਜ਼ਾ ਭੁਗਤਣੀ ਪੈਂਦੀ ਹੈ।
ਕਹੀ ਪੀਰ ਕੀ ਇਕ ਉਰ ਬੀਚ।
ਹੁਣ ਪੀਰ ਮੀਆਂ ਮੀਰ ਦੀ ਕਹੀ ਗੱਲ ਵੀ ਬਾਦਸ਼ਾਹ ਦੇ ਮਨ ਵਿੱਚ ਬੈਠੀ ਸੀ।
ਕਰਿਓ ਕੁਕਰਮ ਜਥਾਏ ਨੀਚ।
ਜਿਸ ਤਰ੍ਹਾਂ ਨੀਚ ਕੁਕਰਮ ਕੀਤਾ ਹੈ। ਹੁਣ ਮੀਆਂ ਸਾਈਂ ਮੀਆਂ ਮੀਰ ਨੇ ਬਾਦਸ਼ਾਹ ਨੂੰ ਦੱਸਿਆ ਸੀ ਕਿ ਚੰਦੂ ਐਸੇ ਕੁਕਰਮ ਕਰ। ਚੰਦੂ ਨੇ ਬਾਦਸ਼ਾਹ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਖਿਲਾਫ ਭੜਕਾਉਣਾ ਕੀਤਾ। ਦੇਖੋ, ਚੰਦੂ ਨੇ ਐਸੀਆਂ ਗੱਲਾਂ ਵੀ ਕਈ ਆਪਣੇ ਵੱਲੋਂ ਕਹੀਆਂ ਸਨ ਕਿ ਬਾਦਸ਼ਾਹ ਨੂੰ ਐਸੀਆਂ ਗੱਲਾਂ ਪਤਾ ਹੀ ਨਹੀਂ ਸੀ ਕਿ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿ ਸਕਦੇ ਨੇ ਕਿ ਨਹੀਂ। ਉਹਨਾਂ ਨੂੰ ਤਾਂ ਇਹ ਸੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਨਹੀਂ ਕਹਿ ਸਕਦੇ, ਪਰ ਚੰਦੂ ਜਿਹੜਾ ਸੀ ਦੀਵਾਨ ਦੇ ਵਿੱਚ ਜਿਹੜਾ ਯਕੀਨ ਦਵਾ ਦਿੰਦਾ ਸੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਹੀ ਐਸਾ ਕਰ ਰਹੇ ਹਨ।
ਦਤੀਏ ਗੁਰੂ ਕਹਿਓ ਬਹੁ ਬਾਰ।
ਹੁਣ ਦੂਸਰਾ ਗੁਰੂ ਜੀ ਨੇ ਬਹੁਤ ਵੱਡਾ ਵਾਰ ਜਿਹੜਾ ਕਰਨਾ ਕੀਤਾ ਹੈ।
ਜਾਣਿਓ ਨਿਸ਼ਚੈ ਕਰ ਨਿਰਧਾਰ।
ਹੁਣ ਬਾਦਸ਼ਾਹ ਨੇ ਬਹੁਤ ਵਾਰ ਕਿਹਾ ਕਿ ਇਸ ਲਈ ਸਭ ਕੁਝ ਜਾਣ ਕੇ ਨਿਸ਼ਚਾ ਧਾਰਨ ਕਰ ਲਵੋ।
ਬਿਨਾ ਸੰਦੇਸ਼ਾ ਤਬ ਕਹਿਓ।
ਹੁਣ ਬਿਨਾਂ ਸੰਦੇਸ਼ ਕਿਸੇ ਸ਼ੱਕ ਤੋਂ ਬਗੈਰ ਫਿਰ ਬਾਦਸ਼ਾਹ ਨੇ ਕਹਿਣਾ ਕੀਤਾ।
ਚੰਦੂ ਅਪਰਾਧੀ ਮਨ ਲਹਿਓ।
ਹੁਣ ਤੱਕ ਤਾਂ ਚੰਦੂ ਜਿਹੜਾ ਬਾਦਸ਼ਾਹ ਸੀ ਚੰਦੂ ਦੇ ਵੱਲ ਸੀ, ਵੀ ਜਿਹੜਾ ਚੰਦੂ ਦੇ ਨਾਲ ਨਾਤਾ ਰੱਖਣ ਵਾਲਾ ਸੀ, ਹੁਣ ਚੰਦੂ ਨੂੰ ਬਾਦਸ਼ਾਹ ਵੀ ਜਿਹੜਾ ਹੈ ਅਪਰਾਧੀ ਮੰਨਣ ਲੱਗ ਗਿਆ।
ਹਮਰੇ ਸੀਸ ਦੋਸ਼ ਨਾ ਧਰੀਐ।
ਕਹਿੰਦੇ ਵੀ ਸਾਡੇ ਸਿਰ ਕੋਈ ਦੋਸ਼ ਨਾ ਦੇਵੋ।
ਕਿ ਦਰਗਾਹ ਨ ਬੈਰ ਸੰਭਰੀਐ।
ਦਰਗਾਹ ਵਿੱਚ ਕਿਸੇ ਪ੍ਰਕਾਰ ਦਾ ਵੈਰ ਨਾ ਸੰਭਾਲੋ।
ਇਹਾਂ ਨਿਬੇਰੋ ਬਦਲਾ ਸਾਰੰ।
ਹੁਣ ਬਚਨ ਕੀਤਾ, ਕਹਿੰਦੇ ਕਿ ਇੱਥੇ ਹੀ ਸਾਰੇ ਬਦਲੇ ਦੇ ਸਾਰੇ ਨਿਬੇੜੇ ਕਰ ਲਵੋ।
ਹਮਕੋ ਆਸ਼ਿਕ ਬਚਨ ਉਚਾਰੋ।
ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਬੜੇ ਪਿਆਰ ਦੇ ਨਾਲ ਕਹਿ ਰਹੇ, ਕਹਿੰਦੇ ਵੀ ਅੱਗੇ ਦੀ ਨਾ ਸੋਚੋ, ਕਹਿੰਦੇ ਇੱਥੇ ਹੀ ਸਾਨੂੰ ਸਜ਼ਾ ਦੇ ਕੇ ਸਾਡੇ ਜਿਹੜੇ ਕੀਤੇ ਕੁਕਰਮ ਨੇ, ਕੀਤੇ ਹੋਏ ਪਾਪ ਨੇ, ਲਾਏ ਹੋਏ ਦੋਸ਼ ਨੇ, ਸਾਰੇ ਖਤਮ ਕਰਕੇ ਸਾਨੂੰ ਕੋਈ ਚੰਗਾ ਸੰਦੇਸ਼ ਦੇਵੋ।
ਜੇ ਹਮਰੀ ਕੁਛ ਲਖਿਓ ਖਟਾਈ।
ਜੇ ਸਾਡੀ ਕੋਈ ਖੋਟ ਸਮਝੋ ਤਾਂ ਕਹਿੰਦੇ ਸਾਨੂੰ ਅੱਗੇ ਦੰਡ ਦੇ ਦਿਓ, ਸਜ਼ਾ ਦੇਣਾ ਕਰੋ।
ਤੋ ਹਮਕੋ ਦੇ ਦੰਡ ਗੁਨਾਈ।
ਕਹਿੰਦੇ ਨਿੱਕੀ ਮੋਟੀ ਨਹੀਂ, ਭਾਵੇਂ ਵੱਡੀ ਤੋਂ ਵੱਡੀ ਸਜ਼ਾ ਸਾਨੂੰ ਹੁਣੇ ਦੇ ਦਵੋ।
ਨਾਹਿ ਤੇ ਜਾਹੇ ਅਵਗਿਆ ਕਰੀ।
ਕਹਿੰਦੇ ਅਸੀਂ ਜਿਸ ਤਰ੍ਹਾਂ ਕੋਈ ਵੀ ਅਵਗਿਆ ਕੀਤੀ ਹੈ ਤਾਂ ਸਾਨੂੰ ਉਹ ਸਜ਼ਾ ਮਿਲਣੀ ਚਾਹੀਦੀ ਹੈ।
ਤਿਸ ਤੇ ਲਿਹੋ ਬਦਲਾ ਇਸ ਕਰੀ।
ਉਸ ਪਾਸੋਂ ਇਸ ਸਮੇਂ ਬਦਲਾ ਲੈ ਲਵੋ।
ਹਮ ਸਿਰ ਤੇ ਅਬ ਕਰਜ ਉਤਾਰੋ।
ਕਹਿੰਦੇ ਮੇਰੇ ਸਿਰ ਤੋਂ ਹੁਣ ਕਰਜ਼ ਉਤਾਰ ਦਵੋ।
ਕਹੋ ਨਿਸੰਗ ਬਾਤ ਨਿਰਧਾਰੋ।
ਹੁਣ ਕਹਿੰਦੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ ਵੀ ਜਿਹੜੀ ਵੀ ਦਿਲ ਦੀ ਗੱਲ ਹੈ ਨਾ, ਉਸ ਨੂੰ ਸ਼ੱਕ ਦੇ ਬਗੈਰ ਪ੍ਰਗਟ ਕਰੋ।
ਗੁਰੂ ਕਹਿਓ ਬਲ ਪਾਏ ਤੁਮਾਰਾ।
ਹੁਣ ਗੁਰੂ ਜੀ ਨੇ ਕਹਿਣਾ ਕੀਤਾ ਹੈ ਕਿ ਤੁਹਾਡੀ ਸ਼ਕਤੀ ਪਾ ਕੇ ਜੋ ਵੱਡਾ ਅਪਰਾਧ ਕਰਦਾ ਹੈ ਨਾ, ਉਹ ਅਪਰਾਧੀ ਹੈ।
ਜੋ ਕਰ ਹੈ ਅਪਰਾਧ ਗੁਦਾਰਾ।
ਪਾਤਸ਼ਾਹ ਨੇ ਉਹੀ ਬਚਨ ਕੀਤਾ, ਕਹਿੰਦੇ ਵੀ ਜਿਹੜੀ ਤੁਹਾਡੇ ਕੋਲ ਕੋਈ ਸ਼ਕਤੀ ਸੀ ਨਾ, ਜਾਂ ਕੋਈ ਤੁਸੀਂ ਕਿਸੇ ਕੰਮ ਕਰਨ ਦਾ ਬਲ ਰੱਖਦੇ ਸੀ, ਉਹ ਵੀ ਹੁਣ ਖਤਮ ਹੋ ਗਿਆ, ਕਿਉਂਕਿ ਤੁਸੀਂ ਐਸੇ ਕੁਕਰਮ ਕੀਤੇ ਨੇ ਕਿ ਉਹਨਾਂ ਨੂੰ ਮਾਫ ਕੀਤਾ ਹੀ ਨਹੀਂ ਜਾ ਸਕਦਾ।
ਤਿਸ ਕੇ ਫਲ ਭਾਗੀ ਤੁਮ ਆਹੋ।
ਕਹਿੰਦੇ ਉਸ ਦੇ ਫਲ ਦੇ ਭਾਗੀ ਤੁਸੀਂ ਵੀ ਹੋ।
ਚਲ ਦਰਗਾਹ ਬਿਖੈ ਕਿਮ ਕਹੋ।
ਦਰਗਾਹ ਵਿੱਚ ਚੱਲ ਕੇ ਕਿਵੇਂ ਕਹੋਗੇ?
ਭੈ ਲੇਖਾ ਸਭ ਲੈਨਾ ਦੇਨਾ।
ਕਹਿੰਦੇ ਉਥੇ ਹਰ ਪ੍ਰਕਾਰ ਦਾ ਲੇਖਾ ਜਿਹੜਾ ਹੈ ਤੁਹਾਡੇ ਤੋਂ ਮੰਗਿਆ ਜਾਣਾ ਹੈ।
ਹੋਤ ਸਭਨ ਕੋ ਕਿਮ ਹੋ ਮਿਟੇਨਾ।
ਕਹਿੰਦੇ ਇਹ ਲੇਖਾ ਸਭ ਨੂੰ ਦੇਣਾ ਪੈਂਦਾ, ਕਿਸੇ ਵੀ ਤਰ੍ਹਾਂ ਇਹ ਮਿਟ ਨਹੀਂ ਸਕਦਾ। ਆਪਾਂ ਵੀ ਕਹਿੰਦੇ ਆ ਨਾ ਸੰਸਾਰ ਦੇ ਅੰਦਰ ਕਿ ਐਸੇ ਕੁਕਰਮ ਕੀਤੇ ਹੋਣ ਕਿ ਸਾਡੇ ਮਾਫ ਹੋ ਜਾਣਗੇ।
ਪਾਤਸ਼ਾਹ ਜੀ ਕਹਿੰਦੇ ਕਦੀ ਵੀ ਮਾਫ ਨਹੀਂ ਹੋਣਗੇ। ਜੇ ਗੁਰੂ ਕੋਲ ਅਰਦਾਸ ਕਰਕੇ ਆਪਣੇ ਕੀਤੇ ਕੁਕਰਮਾਂ ਦੀ ਅਸੀਂ ਗੁਰੂ ਤੋਂ ਮਾਫੀ ਮੰਗਾਂਗੇ ਤਾਂ ਗੁਰੂ ਸਾਡਾ ਮਾਫ ਕਰਨ ਵਾਲਾ ਹੈ। ਜੇ ਸਾਡੇ ਅੰਦਰ ਚੋਰ ਹੈ, ਈਰਖਾ ਹੈ, ਕਪਟ ਵਾਲੀ ਭਾਵਨਾ, ਫਿਰ ਅਸੀਂ ਗੁਰੂ ਨੂੰ ਕਵਾਂਗੇ ਕਿ ਸਤਿਗੁਰੂ ਮੇਰੇ ਸਾਰੇ ਕੀਤੇ ਕਰਮ ਜਿਹੜੇ ਹੁਣੇ ਇਸ ਸਮੇਂ ਮਾਫ ਕਰ ਦੇ, ਅੱਗੇ ਤੋਂ ਮੈਂ ਨਹੀਂ ਕਰਾਂਗਾ। ਪਾਤਸ਼ਾਹ ਜੀ ਕਹਿੰਦੇ ਐਸਾ ਨਹੀਂ ਹੁੰਦਾ। ਆਪਾਂ ਕਹੀਏ ਕਿ ਸਾਡਾ ਮਨ ਨਹੀਂ ਟਿਕਦਾ, ਅਸੀਂ ਦੂਜੇ ਪਾਸੇ ਗੱਲ ਨਾਲ ਕੰਪੇਅਰ ਕਰਕੇ ਦੇਖੀਏ, ਮਨ ਨਹੀਂ ਟਿਕਦਾ, ਕਈ ਵਾਰ ਮਨ ਵਿੱਚ ਪਾਪ ਵੀ ਆ ਜਾਂਦਾ। ਮੈਂ ਬਾਣੀ ਤਾਂ ਪੜ੍ਹਦਾ, ਕਈ ਵਾਰ ਸੁਣੀਦਾ ਨਾ ਭਾਈ ਸਾਹਿਬ, ਅਸੀਂ ਬਾਣੀ ਤਾਂ ਪੜ੍ਹਦੇ ਹਾਂ, ਪਰ ਕਈ ਵਾਰ ਮਨ ਜਿਹੜਾ ਕਈ ਕੋਹਾਂ ਦੂਰ ਚਲਾ ਜਾਂਦਾ ਤੇ ਵਿਕਾਰੀ ਹੋ ਜਾਂਦਾ, ਕਿਉਂਕਿ ਇੱਕ ਕਾਮੀ ਹੈ, ਕ੍ਰੋਧੀ ਹੈ, ਹੰਕਾਰ ਹੈ, ਈਰਖਾ ਨਾਲ ਭਰਿਆ ਹੋਇਆ ਸਾਡਾ ਮਨ ਕਈ ਵਾਰ ਬੜੀ ਦੂਰ ਚਲਾ ਜਾਂਦਾ ਤੇ ਇੱਕ ਕਰਮ ਕਰਦਾ। ਅਸੀਂ ਹੁਣ ਅੱਖਾਂ ਬੰਦ ਕਰਕੇ ਵੇਖੀਏ, ਕਈ ਵਾਰ ਸਾਡੇ ਘਰ ਅੰਦਰ ਚਲਾ ਜਾਵੇਗਾ, ਕਈ ਵਾਰ ਕੋਈ ਕਰਮ ਕੀਤਾ ਹੋਵੇ ਜਾਂ ਕਿਸੇ ਨਾਲ ਅਸੀਂ ਲੜ ਕੇ ਆਏ ਹੋਈਏ, ਉੱਥੇ ਪਹੁੰਚ ਜਾਵੇਗਾ। ਫਿਰ ਇਸੇ ਤਰ੍ਹਾਂ ਕਹਿੰਦੇ ਵੀ ਅਸੀਂ ਕਹਿੰਦੇ ਵੀ 10 ਮਿੰਟ ਬਾਣੀ ਪੜ੍ਹ ਕੇ, ਘੰਟਾ 2 ਘੰਟੇ ਬਾਣੀ ਨੂੰ ਪੜ੍ਹ ਕੇ ਤੇ ਉਹ ਸਾਡੇ ਸਾਰੇ ਕਰਮ ਕੀਤੇ ਹੋਏ ਕਰਮ ਮਾਫ ਹੋ ਜਾਣਗੇ, ਜਾਂ ਸਾਡਾ ਮਨ ਜਿਹੜਾ ਮਲੀਨ ਹੋਇਆ ਉਹ ਪਵਿੱਤਰ ਹੋ ਜਾਏਗਾ। ਪਾਤਸ਼ਾਹ ਜੀ ਕਹਿੰਦੇ ਨਹੀਂ, ਹੌਲੀ ਹੌਲੀ ਇਸੇ ਤਰ੍ਹਾਂ ਕਹਿੰਦੇ ਜਿਵੇਂ ਕਿੰਨੇ ਸਾਲਾਂ ਤੋਂ ਤੂੰ ਕਰਮ ਕਰਦਾ ਆ ਰਿਹਾ ਕਿ ਤੇਰੇ ਅੰਦਰ ਕੋਈ ਸਬਰ ਨਾਂ ਦੀ ਚੀਜ਼ ਨਹੀਂ। ਅੱਜ ਕੱਲ੍ਹ 10 ਦਿਨ, ਮਹੀਨਾ, 2 ਮਹੀਨੇ, ਕੋਈ ਸਮਾਂ ਤਾਂ ਲੱਗੇਗਾ ਨਾ। ਆਪਾਂ ਬਾਣੀ ਦਾ ਬਚਨ ਪੜ੍ਹਦੇ, ਕਹਿੰਦੇ ਮੱਤ ਜਿਹੜੀ ਹੈ ਇਹ ਪਾਪਾਂ ਦੇ ਨਾਲ ਭਰੀ ਹੋਈ ਹੈ ਤੇ ਇਹ ਮੱਤ ਜਿਹੜੀ ਹੈ ਮਲੀਨ ਹੋਈ, ਇਹ ਕਿਵੇਂ ਧੋਤੀ ਜਾਵੇ? ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਬਾਹਰੀ ਤੌਰ ਤੇ ਕੱਪੜਾ ਜਿਹੜਾ ਸਾਬਣ ਦੇ ਨਾਲ ਧੋ ਕੇ ਸਾਫ਼ ਕਰ ਲਵਾਂਗੇ, ਪਰ ਜਿਹੜਾ ਸਾਡਾ ਹਿਰਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਧੋਪੈ ਨਾਵੈ ਕੈ ਰੰਗ, ਗੁਰੂ ਦੇ ਨਾਮ ਤੋਂ ਬਿਨਾਂ ਨਹੀਂ ਉਤਰੇਗਾ। ਤੇ ਇੱਥੇ ਹੁਣ ਬਾਦਸ਼ਾਹ ਨੇ ਬਚਨ ਤਾਂ ਕੀਤਾ ਕਿ ਸਾਨੂੰ ਕਹਿੰਦੇ ਐਸਾ ਬਚਨ ਸੁਣਾਓ ਕਿ ਸਾਡੇ ਜਿਹੜੇ ਕੁਕਰਮ ਹੈ ਖਤਮ ਹੋ ਜਾਣ।
ਪਾਤਸ਼ਾਹ ਜੀ ਕਹਿੰਦੇ ਇੰਨੀ ਜਲਦੀ ਨਹੀਂ। ਕੀਤੇ ਜਿਹੜੇ ਐਸੇ ਕੁਕਰਮ ਨੇ, ਜਿਹੜਾ ਕੀਤਾ ਹੋਇਆ ਪਾਪ ਹੈ, ਪਾਤਸ਼ਾਹ ਦਾ ਮੈਂ ਕਹਿੰਦੇ ਪਾਤਸ਼ਾਹ ਜੀ ਬਦਲਾ ਤਾਂ ਲਵਾਂਗਾ, ਗੁਰੂ ਪਿਤਾ ਦਾ ਬਦਲਾ ਤਾਂ ਉਹ ਦਰਗਾਹ ਦੇ ਅੰਦਰ ਲਿਆ ਜਾਵੇਗਾ।
ਨਿਰਬਲ ਬਲੀ ਰੰਕ ਕੈ ਗਊ।
ਹੁਣ ਨਿਰਬਲ ਬਲਵਾਨ ਜਿਹੜਾ ਗਰੀਬਾਂ ਜਾਂ ਗਊ ਉਹਦੀ ਰੱਖਿਆ ਕਰਨ ਵਾਲਾ ਹੈ।
ਇਕ ਸਮ ਹੀ ਸਭ ਬਿਖਮਨ ਕਾਊ।
ਕਹਿੰਦੇ ਉੱਥੇ ਸਭ ਇੱਕ ਸਮਾਨ ਹਨ।
ਸੁਨ ਕਰ ਸ਼ਾਹ ਕਹਿਓ ਗੁਰ ਸੰਗ।
ਹੁਣ ਇਹ ਨਹੀਂ ਹੈ ਕਿ ਉਹ ਪਰਮਾਤਮਾ ਦੀ ਦਰਗਾਹ ਦੇ ਅੰਦਰ ਕੋਈ ਜਾਵੇ ਤੇ ਕਹੇ ਮੇਰਾ ਘਰ ਸੀ ਜਿਹੜਾ ਬੜਾ ਵੱਡਾ ਸੀ, ਮੈਂ ਕੋਠੀਆਂ ਕਾਰਾਂ ਵਾਲਾ ਸੀ, ਮੈਂ ਬੜਾ ਧਨ ਵੀ ਦਾਨ ਕਰਦਾ ਸੀ, ਪਰ ਮੈਂ ਜਿਹੜਾ ਕਦੀ ਉਸ ਰੱਬ ਦਾ ਨਾਂ ਨਹੀਂ ਲਿਆ। ਕੁਕਰਮ ਬੜੇ ਕੀਤੇ ਨੇ, ਪਰ ਮੈਂ ਇੱਕ ਪਾਸੇ ਦਾਨ ਪੁੰਨ ਵੀ ਕੀਤਾ ਤੇ ਮੈਂ ਆਪਣਾ ਨਾਉ ਦੁਨੀਆ ਦੇ ਅੰਦਰ ਇੱਦਾਂ ਲਿਖਵਾਇਆ ਵੀ ਮੈਂ ਆਹ ਭੇਟ ਕੀਤਾ, ਮੈਂ ਆਹ ਦਿੱਤਾ, ਮੈਂ ਇਸ ਤਰ੍ਹਾਂ ਸੇਵਾ ਕੀਤੀ। ਤੇ ਫਿਰ ਪਾਤਸ਼ਾਹ ਜੀ ਕਹਿੰਦੇ ਇੱਦਾਂ ਨਹੀਂ, ਕਹਿੰਦੇ ਭਾਵੇਂ ਰਾਜਾ ਹੈ ਭਾਵੇਂ ਗਰੀਬ ਹੈ, ਉਸ ਪਰਮਾਤਮਾ ਦੀ ਦਰਗਾਹ ਦੇ ਅੰਦਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿੰਦੇ ਬਾਦਸ਼ਾਹ ਉਸ ਦਰਗਾਹ ਦੇ ਅੰਦਰ ਭਾਵੇਂ ਕੋਈ ਗਊ ਗਰੀਬ ਦੀ ਰੱਖਿਆ ਕਰਨ ਵਾਲਾ, ਭਾਵੇਂ ਕੋਈ ਪਾਪੀ ਹੈ, ਉਹਨਾਂ ਨੂੰ ਇੱਕ ਸਮਾਨ ਦੇਖਿਆ ਜਾਂਦਾ, ਪਰ ਉਹਨਾਂ ਦੇ ਕਰਮ ਦੇਖੇ ਜਾਂਦੇ ਨੇ, ਕਿੰਨੇ ਕੋਈ ਚੰਗਾ ਕਰਮ ਕੀਤਾ, ਕਿੰਨੇ ਕੋਈ ਮਾੜਾ, ਫਿਰ ਉਸ ਦੇ ਹਿਸਾਬ ਨਾਲ ਉਸ ਨੂੰ ਸਜ਼ਾ ਦਿੱਤੀ ਜਾਂਦੀ ਤੇ ਉਹ ਸਜ਼ਾ ਉਹ ਮਨੁੱਖ ਭੁਗਤਦਾ ਹੈ।
ਹਮ ਨਹਿ ਜਾਣੋ ਛਲ ਇਸ ਢੰਗ।
ਕਹਿੰਦੇ ਕਿ ਬਸ ਹੁਣ ਬਾਦਸ਼ਾਹ ਨੇ ਸੁਣ ਕੇ ਗੁਰੂ ਜੀ ਨੂੰ ਕਿਹਾ, ਮੈਂ ਨਹੀਂ ਸੀ ਜਾਣਦਾ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਛਲ ਕੀਤਾ ਜਾ ਰਿਹਾ। ਹੁਣ ਕੁਝ ਕੁ ਗੱਲ ਬਾਦਸ਼ਾਹ ਦੀ ਵੀ ਸਹੀ ਸੀ। ਕਹਿੰਦਾ ਮੈਂ ਜਾਣਦਾ ਨਹੀਂ ਸੀ ਕਿ ਚੰਦੂ ਮੇਰੇ ਨਾਲ ਇੱਦਾਂ ਦਾ ਛਲ ਕਰ ਰਿਹਾ ਸੀ, ਪਰ ਜੜ ਤਾਂ ਬਾਦਸ਼ਾਹ ਹੀ ਸੀ। ਐਸਾ ਨਹੀਂ ਕਿ ਬਾਦਸ਼ਾਹ ਨੇ ਪਾਪ ਨਹੀਂ ਸੀ ਕੀਤਾ, ਅਪਰਾਧ ਨਹੀਂ ਸੀ ਕੀਤਾ, ਪਰ ਕਹਿੰਦਾ ਕਿ ਹੁਣ ਗੁਰੂ ਪਾਤਸ਼ਾਹ ਦੇ ਕੋਲ ਚੰਗਾ ਬਣ ਰਿਹਾ ਹੈ। ਕਹਿੰਦਾ ਕਿ ਪਾਤਸ਼ਾਹ, ਮੈਨੂੰ ਨਹੀਂ ਸੀ ਕਿ ਪਤਾ ਅੰਦਰੋਂ ਅੰਦਰ ਚੰਦੂ ਦੇ ਅੰਦਰ ਮਨ ਦੇ ਵਿੱਚ ਕੀ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਛਲ ਕੀਤਾ ਜਾ ਰਿਹਾ ਹੈ।
ਪੀਰ ਵਜ਼ੀਰ ਖਾਨ ਕੈ ਆਪ।
ਹੁਣ ਪੀਰ ਸਾਈਂ ਮੀਆਂ ਮੀਰ ਜੀ ਵਜ਼ੀਰ ਖਾਂ ਜਾਂ ਆਪ ਨੇ ਉਹਨਾਂ ਨੂੰ ਖਬਰ ਦੇਣਾ ਕੀਤੀ।
ਸੁਧ ਦੀਨਸ ਜਮ ਕੀਨਸ ਪਾਪ।
ਕਹਿੰਦੇ ਜਿਵੇਂ ਉਸਨੇ ਪਾਪ ਕੀਤਾ, ਮੈਂ ਇਹ ਸੁਣ ਕੇ ਮੈਂ ਹੈਰਾਨ ਹੋ ਗਿਆ।
ਸੁਣ ਕਰ ਮੈਂ ਅਬ ਹੋਇਓ ਨਿਆਰੋ।
ਕਹਿੰਦੇ ਹੈਰਾਨ ਤਾਂ ਹੋ ਗਿਆ ਵੀ ਐਸੇ ਕੁਕਰਮ ਕੀਤੇ ਕਿ ਉਹਨਾਂ ਦੀ ਹੁਣ ਸਜ਼ਾ ਭੁਗਤਣੀ ਪਵੇਗੀ।
ਇਸ ਅਪਰਾਧੀ ਗਹੋ ਕੇ ਮਾਰੋ।
ਆਪਣੇ ਅਪਰਾਧੀ ਨੂੰ ਹੁਣ ਫੜੋ ਜਾਂ ਮਾਰਨਾ ਕਰੋ।
ਹਮ ਸਹਾਇ ਜਿਸ ਕੀ ਕਰੈ।
ਜੇ ਅਸੀਂ ਇਸ ਦੀ ਸਹਾਇਤਾ ਕਰਦੇ ਹੋਈਏ ਤਾਂ ਤੁਹਾਡੇ ਵੱਲੋਂ ਦੋਸ਼ਾਂ ਨੂੰ ਧਾਰਨ ਕਰਨਾ ਕਰੀਏ।
ਤੁਮ ਦਿਸ ਤੇ ਦੋਸਨ ਕੋ ਧਰੈ।
ਕਹਿੰਦੇ ਫਿਰ ਅਸੀਂ ਪਾਪਾਂ ਦੇ ਭਾਗੀ ਹਾਂ, ਦੋਸ਼ੀ ਹਾਂ।
ਆਗਾ ਆਪਨ ਸੁਧਾਰਨ ਕਾਰਨ।
ਅਸੀਂ ਆਪਣਾ ਅੱਗਾ ਸਾਵਧਾਨ, ਕਹਿੰਦੇ ਵੀ ਅੱਗਾ ਜਿਹੜਾ ਸਵਾਰਨ ਦੀ ਖਾਤਰ ਨਾ ਅਸੀਂ ਹੁਣ ਚੰਦੂ ਦੇ ਨਾਲ ਨਹੀਂ ਮਿਲਾਂਗੇ।
ਮਿਲਹਿ ਨ ਹਮ ਇਸ ਕੀਨ ਉਚਾਰਨ।
ਕਹਿੰਦੇ ਅਸੀਂ ਚੰਦੂ ਨੂੰ ਮਿਲ ਕੇ ਹੁਣ ਐਸਾ ਕੁਕਰਮ ਨਹੀਂ ਕਰਾਂਗੇ, ਅਸੀਂ ਇਹ ਕਹਿ ਦਿੱਤਾ ਹੈ।
ਪਾਪ ਕਰੋੜਨ ਕੇ ਸਮ ਪਾਪ।
ਕਹਿੰਦੇ ਇਹ ਕਰੋੜਾਂ ਕਤਲਾਂ ਦੇ ਬਰਾਬਰ ਹੈ।
ਕਹਿਓ ਪੀਰ ਨੇ ਮੁਝ ਸੋ ਆਪ।
ਕਹਿੰਦੇ ਮੈਨੂੰ ਪੀਰ ਮੀਆਂ ਮੀਰ ਨੇ ਵੀ ਕਿਹਾ ਤੇ ਆਪ ਨੇ ਵੀ ਏਦਾਂ ਹੀ ਸਮਝਾਇਆ ਹੈ।
ਜਿਸ ਤੇ ਘੋਰ ਧੂਮ ਨਿਸਕਾਵੈ।
ਕਹਿੰਦੇ ਭਾਵ ਕਿ ਇਸ ਪਾਪ ਤੋਂ ਬਿਨਾਂ ਹੋਰ ਕਿਸੇ ਨੇ ਕੀ ਪਾਪ ਕਮਾਉਣਾ। ਕਹਿੰਦੇ ਕਿ ਐਸੇ ਪਾਪ ਕੁਕਰਮ ਕੀਤੇ ਨੇ ਕਿ ਇਹਨਾਂ ਨਾਲੋਂ ਵੱਡਾ ਕੋਈ ਪਾਪ ਹੋ ਨਹੀਂ ਸਕਦਾ।
ਇਸ ਬਿਨ ਕੋ ਅਸ ਪਾਪ ਕਮਾਵੈ।
ਕਹਿੰਦੇ ਕਿ ਐਸੇ ਪਾਪ ਕਮਾਏ ਜਿਸ ਪਾਪ ਦੇ ਕੀਤਿਆਂ ਹੋਇਆਂ ਧੂੰਆਂ ਨਿਕਲਦਾ ਹੋਵੇ ਨਾ, ਤੇ ਭਾਵੇਂ ਕਮਰਾਂ ਵਿੱਚ ਵੀ ਜਿਉਣਾ ਸੜਦਾ ਰਹਿੰਦਾ ਹੈ। ਇੱਦਾਂ ਦੇ ਕੁਕਰਮ ਪਾਪ ਕੀਤੇ ਹੋਏ ਹਨ।
ਮਮ ਮਨ ਮੈਂ ਹੋਏ ਤਰਾਸ ਘਨੇਰਾ।
ਕਹਿੰਦੇ ਇਸ ਮੂਰਖ ਦੇ ਪਾਪ ਬਾਰੇ ਸੁਣ ਕੇ ਮੇਰਾ ਮਨ ਵੀ ਬਹੁਤ ਦੁਖੀ ਹੋਇਆ ਹੈ।
ਸੁਣੇ ਅਸ ਪਾਪ ਮੂੜ ਇਸ ਕੇਰਾ।
ਕਹਿੰਦੇ ਮੇਰਾ ਮਨ ਡਰਦਾ ਵੀ ਹੈ, ਹੁਣ ਇਸ ਚੰਦੂ ਨੇ ਕੀ ਬੋਲਿਆ ਹੈ, ਅੱਗੇ ਕੀ ਕਹਿੰਦਾ ਹੈ।
ਤਬ ਚੰਦੂ ਬੋਲਿਓ ਮਮ ਚਾਰੀ।
ਕਹਿੰਦੇ ਵੀ ਚੰਦੂ ਜਿਹੜਾ ਚਤੁਰ ਹੈ ਉਹ ਬੋਲਿਆ ਤੇ ਮੇਰੀ ਚੁਗਲੀ ਕਿਸ ਨੇ ਤੁਹਾਡੇ ਪਾਸ ਕੀਤੀ ਹੈ?
ਕਿਨ ਕੀਨਸ ਤੁਮ ਨਿਕਟ ਉਚਾਰੀ।
ਕਹਿੰਦੇ ਵੀ ਕੋਈ ਹੋਰ ਤਾਂ ਹੋ ਨਹੀਂ ਸਕਦਾ, ਇੱਕ ਚੰਦੂ ਹੀ ਮੇਰੀ ਚੁਗਲੀ ਤੁਹਾਡੇ ਪਾਸ ਕਰ ਸਕਦਾ ਹੈ।
ਕਹੇ ਆਪ ਕੇ ਮੈਂ ਲੈ ਗਇਓ।
ਕਹਿੰਦੇ ਆਪ ਦੇ ਕਹਿਣ ਤੇ ਮੈਂ ਗੁਰੂ ਜੀ ਨੂੰ ਤੇ ਲੈ ਗਿਆ, ਪਰ ਮੈਂ ਪਾਪਾਂ ਦਾ ਭਾਗੀ ਬਣਿਆ ਹਾਂ।
ਕਤਕ ਦਿਵਸ ਮਹਿ ਦੁਖ ਉਪਜਇਓ।
ਹੁਣ ਵੇਖੋ, ਕਹਿੰਦੇ ਕਿ ਜਿਹੜਾ ਬਾਦਸ਼ਾਹ ਸੀ ਨਾ, ਕਹਿੰਦਾ ਮੈਂ ਕਹਿਣ ਤੇ ਗੁਰੂ ਸਾਹਿਬ ਨੂੰ ਤਾਂ ਲੈ ਗਿਆ, ਕਹਿੰਦਾ ਮੈਂ ਕਈ ਦਿਨਾਂ ਦੇ ਵਿੱਚ ਹੀ ਫਿਰ ਬਿਮਾਰ ਹੋ ਗਿਆ।
ਜਿਸ ਤੇ ਤਿਆਗਿਓ ਤਿਹ ਠਾਂ ਧਨ ਕੋ।
ਕਹਿੰਦੇ ਜਿਸ ਕਰਕੇ ਉਸ ਥਾਂ ਤੇ ਉਹ ਸਰੀਰ ਤਿਆਗ ਗਏ।
ਨਹਿ ਪੁੰਨ ਲਿਓ ਗੰਢ ਧਨ ਗਨ ਕੋ।
ਕਹਿੰਦੇ ਵੇਖੋ ਕਿ ਮੈਂ ਬਾਅਦ ਵਿੱਚ ਕੋਈ ਵੀ ਧਨ ਨਹੀਂ ਲਿਆਇਆ।
ਸੁਨਤ ਸ਼ਾਹ ਨੇ ਗਿਰਾ ਉਚਾਰੀ।
ਹੁਣ ਕਹਿੰਦੇ ਕਿ ਬਾਦਸ਼ਾਹ ਨੇ ਕਿਹਾ ਵੀ ਇਹ ਸੁਣ ਕੇ ਚੁਗਲੀ ਕਰਨਾ ਕੀਤੀ ਹੈ।
ਰਾਖੈ ਚੋਰ ਕਰੀ ਤੈਂ ਚਾਰੀ।
ਕਹਿੰਦੇ ਵੀ ਤੂੰ ਮੇਰੇ ਪਾਸ ਇਹ ਚੁਗਲੀ ਕੀਤੀ ਕਿ ਗੁਰੂ ਜੀ ਚੋਰ ਰੱਖਦੇ ਨੇ। ਹੁਣ ਪਹਿਲੇ ਇਤਿਹਾਸ ਦੇ ਅੰਦਰ ਆਪਾਂ ਸ਼ਰਵਣ ਕੀਤਾ ਸੀ, ਸਮਾਂ ਸੀਮਤ ਹੈ, ਆਪਾਂ ਸ਼ਰਵਣ ਕੀਤਾ ਸੀ ਕਿ ਚੰਦੂ ਨੇ ਕਿਹਾ ਸੀ ਕਿ ਗੁਰੂ ਜੀ ਆਪਣੇ ਪਾਸ ਚੋਰ ਰੱਖਦੇ ਨੇ। ਇਸ ਤਰ੍ਹਾਂ ਹੁਣ ਬਾਦਸ਼ਾਹ ਨੂੰ ਪਤਾ ਲੱਗ ਗਿਆ ਚੰਦੂ ਦੀਆਂ ਹਰਕਤਾਂ ਬਾਰੇ। ਤੇ ਅੱਗੇ ਕਹਿੰਦੇ ਕੂਰੇ ਮਮ ਮਨ ਭਰਮਾਇਓ, 300 ਅਧਿਕ ਬੈਰ ਉਪਜਾਇਓ। ਕਹਿੰਦੇ ਗੁਰੂ ਜੀ ਨੇ ਚੋਰ ਰੱਖਦੇ ਨੇ। ਹੁਣ ਚੰਦੂ ਨੇ ਇਹ ਗੱਲਾਂ ਕਹੀਆਂ, ਝੂਠ ਬੋਲ ਕੇ ਕਹਿੰਦੇ ਮੇਰੇ ਮਨ ਨੂੰ ਭਰਮਾਇਆ ਹੈ, ਉਹਨਾਂ ਨਾਲ ਮੇਰਾ ਵੈਰ ਪੈਦਾ ਕੀਤਾ। ਬਾਦਸ਼ਾਹ ਕਹਿੰਦਾ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਮੇਰਾ ਵੈਰ ਪਾਉਣ ਵਾਲਾ ਇੱਕ ਚੰਦੂ ਹੈ। ਇਹ ਸੱਚ ਹੈ ਕਿ ਚੰਦੂ ਨੇ ਬਾਦਸ਼ਾਹ ਦਾ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਬਹੁਤਾ ਵੈਰ ਪਵਾ ਦਿੱਤਾ, ਜਿਹੜਾ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ। ਅੱਗੇ ਕੀ ਹੋਇਆ ਇਹ ਕੱਲ੍ਹ ਦੇ ਦੀਵਾਨਾਂ ਤੇ ਆਪਾਂ ਸ਼ਰਵਣ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਇਹ ਪਾਵਨ ਇਤਿਹਾਸ ਦੇ ਨਾਲ, ਗੁਰ ਇਤਿਹਾਸ ਦੇ ਨਾਲ ਸਾਂਝ ਪਾਉਂਦਿਆਂ ਹੋਈਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਅਤੇ ਗੁਰੂ ਬਖਸ਼ਣਹਾਰ ਹਨ। ਪਾਤਸ਼ਾਹ ਜੀ ਆਪ ਬਖਸ਼ ਲੈਣ। ਸਾਡੀ ਕੀ ਪਾਇਆ ਕਿ ਅਸੀਂ ਪਾਤਸ਼ਾਹ ਦੇ ਗੁਰ ਇਤਿਹਾਸ ਦੇ ਨਾਲ ਸਾਂਝ ਪਾ ਸਕੀਏ। ਜਿਉ ਬੁਲਾਵੈ ਤਿਉ ਬੋਲਾ ਸੁਆਮੀ, ਕੁਦਰਤ ਕਵਨ ਹਮਾਰੀ। ਸਤਿਗੁਰੂ ਜਿਵੇਂ ਤੂੰ ਬੁਲਾਉਣਾ ਹੈ ਤਿਵੇਂ ਹੀ ਅਸੀਂ ਇਹ ਰਸਨਾ ਦੇ ਰਾਹੀਂ ਬੋਲਦੇ ਹਾਂ। ਆਪ ਸਮੂਹ ਸੰਗਤ ਦਾ ਧੰਨਵਾਦ। ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਦੇ ਪਵਿੱਤਰ ਸਥਾਨਾਂ ਤੇ ਆਪ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਇਤਿਹਾਸ ਦੇ ਨਾਲ ਸਾਂਝ ਪਾ ਰਹੇ ਸੀ। ਆਪ ਬੜੇ ਵੱਡੇ ਭਾਗਾਂ ਵਾਲੇ ਹੋ ਤੇ ਵਧਾਈ ਦੇ ਪਾਤਰ ਵੀ ਹੋ ਕਿ ਰੋਜ਼ਾਨਾ ਦੀ ਤਰ੍ਹਾਂ ਸੰਧਿਆ ਦੇ ਦੀਵਾਨਾਂ ਵਿੱਚ ਆਪ ਸਾਂਝ ਪਾਉਂਦੇ ਹੋ। ਆਓ ਇਸੇ ਤਰ੍ਹਾਂ ਪਿਆਰ ਦੇ ਨਾਲ ਬੈਠ ਕੇ ਰਾਗੀ ਸਿੰਘਾਂ ਪਾਸੋਂ ਗੁਰਬਾਣੀ ਦੇ ਸ਼ਬਦ ਕੀਰਤਨ ਸ਼ਰਵਣ ਕਰਨੇ ਹਨ। ਲਵਾਓ ਜੀ ਹਾਜ਼ਰੀਆਂ, ਦੋਵੇਂ ਹੱਥ ਜੋੜ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।